ਸੋ ਬਹੁਤ ਧੰਨਵਾਦ ਬਾਈ ਜੀ। ਪੰਜਾਬ ਦੀ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਆਮ ਆਦਮੀ ਸਰਕਾਰ ਦਾ, ਜਿਨ੍ਹਾਂ ਨੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਦੀਆਂ ਵਿਰਾਸਤੀ ਖੇਡਾਂ ਤੇ ਕਾਨੂੰਨ ਬਣਾ ਕੇ ਹਮੇਸ਼ਾ ਲਈ ਬੈਲ ਗੱਡੀਆਂ ਤੇ ਬਲਦਾਂ ਦੇ ਗਲਾਂ ਦੇ ਵਿੱਚ ਕੱਲੀਆਂ ਸੰਗਲ ਲਾਤੀਆਂ। ਪੰਜਾਬ ਦੀ ਵਿਰਾਸਤੀ ਖੇਡ ਬੈਲ ਗੱਡੀਆਂ, ਸ਼ਿਕਾਰੀ ਕੁੱਤੇ, ਕਬੂਤਰਬਾਜੀ, ਇਸੇ ਤਰ੍ਹਾਂ ਘੋੜਿਆਂ ਦੀ ਦੌੜ, ਫੁੱਟਬਾਲ, ਕਬੱਡੀ, ਐਥਲੈਟਿਕਸ, ਗੁੱਲੀ ਡੰਡਾ, ਖੋ ਖੋ, ਖੇਡਾਂ ਵਤਨ ਪੰਜਾਬ ਦੀਆਂ ਦੀ ਗੱਲ ਵੀਰੋ, ਜਿੱਥੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ, ਉਸ ਖੁਸ਼ੀ ਦੇ ਵਿੱਚ ਜੱਗੀ ਪੰਧੇਰ ਧੌਲ ਮਾਜਰਾ ਸਾਹਿਬ, ਬਿੱਟੂ ਬਾਈ ਜੀ ਕੂਮ ਕਲਾਂ, ਯੂਨਾਈਟਿਡ ਕਮੇਟੀ ਹੈਪੀ ਵੀਰ ਮੁੰਡੀਆਂ, ਰਣਜੀਤ ਸਿੰਘ ਜੀ ਸੋਹਤਾ ਬਾੜੀਆਂ, ਵੀਰੋ ਉਨੱਤੀ ਤਰੀਕ ਦਾ ਜੱਗਾ ਬਾਈ ਕਿਲਾ ਰਾਏਪੁਰ, ਇਸੇ ਤਰ੍ਹਾਂ ਜਿੱਥੇ ਵੀਰੋ ਚੀਨਾ ਮਾਨਸਾ, ਇਸੇ ਤਰ੍ਹਾਂ ਇਹ ਸਾਰੇ ਬਾਈ ਸ਼ਰਨੇ ਹੋਣੀ ਸ਼ਿਕਾਰੀ ਭਰਾ, ਜਗਪ੍ਰੀਤ ਹੋਣੀ ਭੈਣੀ ਰੋਡ ਵਾਲੇ ਘੋੜੇ ਵਾਲੇ ਵੀਰੋ, ਪੰਜਾਬ ਦੀ ਵਿਰਾਸਤੀ ਖੇਡਾਂ ਦਾ ਸ਼ੁਕਰਾਨੇ ਵਜੋਂ ਮੁੱਖ ਮੰਤਰੀ ਦੇ ਧੰਨਵਾਦ ਸਮਾਰੋਹ ਦੇ ਵਿੱਚ ਕਿਲਾ ਰਾਏਪੁਰ ਮੇਰੇ ਪਿੰਡ ਗੁਜਰਾਲ ਦੇ ਲਾਗੇ ਪਿੰਡਾ ਮਹਿਮਾ ਸਿੰਘ ਵਾਲਾ ਦਸ ਵਜੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਆਪ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੰਜਾਬੀਆਂ ਦਾ ਪਿਆਰ, ਪੰਜਾਬੀਆਂ ਦਾ ਜਿੱਥੇ ਉਹਨਾਂ ਨੇ ਦਿਲ ਮੁਹੱਬਤ ਦੇ ਨਾਲ ਭਰਿਆ, ਪੰਜਾਬੀਆਂ ਵੱਲੋਂ ਪੰਜਾਬ ਦੀਆਂ ਵਿਰਾਸਤੀ ਖੇਡਾਂ ਵੱਲੋਂ ਉਹਨਾਂ ਦਾ ਸ਼ੁਕਰਾਨਾ ਕਰਨ ਲਈ, ਉਹਨਾਂ ਦਾ ਸਨਮਾਨ ਕਰਨ ਲਈ ਇੱਕ ਵੱਡਾ ਸਮਾਰੋਹ ਰੱਖਿਆ। ਪੰਜਾਬ ਦੇ ਹਰੇਕ ਕੋਨੇ ਦੇ ਵਿੱਚੋਂ ਉਸ ਸਮਾਰੋਹ ਦੇ ਵਿੱਚ ਸ਼ੁਕਰਾਨਾ ਜਿੱਥੇ ਸਰਕਾਰ ਦਾ ਕੀਤਾ ਜਾਣਾ, ਆਪਾਂ ਸਭ ਨੇ ਪਹੁੰਚਣਾ ਵਾ। ਜੇ ਕਿਸੇ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ ਤੇ ਉਹਦੇ 'ਚ ਦਿਲਪ੍ਰੀਤ ਸਾਹਿਬ ਆਣਾ, ਮੀਤਾ ਬਿਲਗਾ, ਗੁਰੀ ਜਸਪਾਲ ਬਾਂਗਰ, ਇਸੇ ਤਰ੍ਹਾਂ ਬੁੱਕਾ ਚੈੜੀਆਂ, ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ, ਛਿੰਦਾ ਕਢਾਣੀ, ਪ੍ਰਧਾਨ ਜੀ ਬਿੱਟੂ ਕੂਮ ਕਲਾਂ ਨਾਲ ਤੁਸੀਂ ਗੱਲ ਸਾਂਝੀ ਕਰ ਸਕਦੇ ਹੋ। ਪ੍ਰਦੇਸਾਂ ਦੇ ਵਿੱਚ ਬਾਈ ਸ਼ੇਰਾ ਅਚਰਵਾਲ, ਕਮਰ ਹਮਾਜੂਪੁਰ ਕੈਨੇਡਾ, ਦਲੀ ਰਣਜੀਤ ਸਿੰਘ ਜੀ ਸੋਹਤਾ ਬਾੜੀਆਂ, ਸੋਨੀ ਵਿਛੌੜੀ, ਇਸੇ ਤਰ੍ਹਾਂ ਸੁਲੱਖਣ ਸੋਢੀ, ਮਨਜਿੰਦਰ ਪਹੀੜ ਤੇ ਸਨੀ ਮਾਜਰੀ ਦਾ ਭਰਾ ਛਿੰਦਾ ਮਾਜਰੀ ਵਾਲਾ ਜਿਹੜਾ ਆਪ ਅਮਰੀਕਾ ਤੋਂ ਹੈਪੀ ਵੀ ਦੱਸਦਾ ਵੀ ਇੱਥੇ ਪਹੁੰਚ ਰਿਹਾ। ਉਹ ਸਾਰੇ ਪ੍ਰੋਗਰਾਮ ਬਾਈ ਜੀ ਆਉਣ ਵਾਲੇ ਸਮੇਂ ਤੁਸੀਂ ਪ੍ਰਬੰਧਾਂ 'ਚ ਜੁਟੇ ਹੋਏ ਹੋ। ਤੇ ਕਬੂਤਰਬਾਜੀ, ਸ਼ਿਕਾਰੀ ਭਰਾ, ਘੋੜੇ ਵਾਲੇ ਵੀਰ, ਪੰਜਾਬ ਦੀ ਵਿਰਾਸਤੀ ਖੇਡ ਦਾ ਵੀਰੋ ਵੱਡਾ ਸ਼ੁਕਰਾਨਾ।
ਇੱਕ ਵੀਰ ਉਧਰ।